ਸਤਿ ਸ਼੍ਰੀ ਅਕਾਲ ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਬੁ- ਬਜ਼ੁਰਗਾਂ ਦੇ ਮੱਥਾ ਟੇਕਦਾ, ਕਹਿ ਦਿੰਦਾ ਆਪਣੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਭੈਣਾਂ ਨੂੰ ਵੀ ਸਤਿ ਸ਼੍ਰੀ ਅਕਾਲ। ਮੇਰੇ ਤੋਂ ਜਿਹੜੇ ਵੱਡੇ ਨੇ, ਉਹਨਾਂ ਦੇ ਅੱਗੇ ਹੱਥ ਜੋੜ ਕੇ ਮੈਂ ਪੈਰੀਂ ਹੱਥ ਲਾਉਣ ਵਰਗਾ, ਸਲਾਮ ਵਰਗਾ ਨਮਸਕਾਰ ਵੀਰਾਂ ਨੂੰ। ਠੀਕ ਹੈ ਜੀ। ਮੇਰੇ ਪ੍ਰੋਬਲਮ ਹੈ, ਸੱਟਾਂ ਵੱਜੀਆਂ ਨੇ ਕਾਫੀ ਤੇ ਮੈਂ ਤੁਹਾਨੂੰ, ਮੋਟਰਸਾਈਕਲ ਤੇ ਗਏ ਸੀ ਅਸੀਂ ਨੂਰਪੁਰ ਬੇਦੀ, ਪ੍ਰੋਬਲਮ ਵਿੱਚ ਆ, ਫਿਰ ਵੀ ਮੇਰੇ ਵੀਰ ਮਾਣ ਕਰਦੇ ਨੇ। ਮੇਰਾ ਮਕਸਦ ਇੱਕੋ ਹੁੰਦਾ ਕਿ ਆਪਾਂ ਇੱਕੋ ਮੰਚ ਤੇ ਇਕੱਠੇ ਹੋਈਏ। ਇੰਤਜ਼ਾਰ ਕਰਦੇ ਰਹਿੰਦੇ ਨੇ, ਕਾਫੀ ਫੋਨ ਆਉਂਦੇ ਨੇ, ਵੀਰ ਮਾਣ ਕਰਦੇ ਹੋ। ਚਲੋ, ਪੰਦਰਾਂ ਤਰੀਕ ਨੂੰ ਮੇਰੇ ਤੋਂ ਜਾ ਨਹੀਂ ਹੋਇਆ ਕਿਉਂਕਿ ਮੈਂ ਜਗਤਾਰ ਸਿੰਘ ਨੂੰ ਬੇਨਤੀ ਕੀਤੀ ਸੀ, ਉਹਨਾਂ ਕੋਲ ਸ਼ਾਇਦ ਕੋਈ ਟਾਈਮ ਨਹੀਂ ਸੀ ਜਾਂ ਕੋਈ ਫਾਈਨੈਂਸ਼ੀਅਲੀ ਪ੍ਰੋਬਲਮ ਆਉਣੀ ਹੈ। ਤੇ ਗੱਲਬਾਤ ਮੈਂ ਕੀਤੀ ਹੈ ਫੋਨ ਤੇ, ਤੇ ਸੋਮਵਾਰ ਜਾਵਾਂਗਾ ਜੇ ਗੁਰੂ ਮਹਾਰਾਜ ਨੇ ਕਿਰਪਾ ਕਰੀ। ਤੁਹਾਨੂੰ ਪੰਦਰਾਂ ਤਰੀਕ ਨੂੰ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਕਾਫੀ ਜਥੇਬੰਦੀਆਂ ਸੀ। ਜਿਹੜੀ ਤੁਹਾਡੀ ਚੌਵੀ ਤਰੀਕ ਵਾਲੀ ਮੀਟਿੰਗ ਆਉਂਦੀ ਸੀ, ਉਹਦੇ ਸੰਬੰਧ ਵਿੱਚ ਹੀ ਸਾਰੀਆਂ ਜਥੇਬੰਦੀਆਂ ਬੁਲਾਈਆਂ ਸੀ, ਜਿਹਦੇ ਵਿੱਚ ਹੋਮਗਾਰਡ ਵਾਲੇ ਵੀਰ ਸੀ। ਤੁਸੀਂ ਨਹੀਂ ਪਹੁੰਚੇ, ਜਿਹੜੇ ਪਹੁੰਚੇ ਨੇ ਉਹ ਚਲੋ ਆਪਾਂ ਇਨਵਿਜ਼ੀਬਲ ਕਰ ਦਿੰਦੇ ਨੇ। ਉਹ ਜਿਹੜੀ ਤੁਹਾਨੂੰ ਇੱਕ ਚਿੱਠੀ ਜਾਰੀ ਹੋਈ ਹੈ ਮੇਰੇ ਕੋਲ, ਇਹ ਹੈ ਤੁਹਾਡੀ। ਇਸ ਚਿੱਠੀ ਦੇ ਵਿੱਚ ਤੁਹਾਨੂੰ ਇਹ ਹੁਕਮ ਹੋਇਆ ਏ ਕਿ ਜਿਹੜਾ ਤੁਹਾਡਾ ਪੱਤਰ ਸੀ ਅਠਾਰਾਂ ਦੋ ਹਜ਼ਾਰ ਪੱਚੀ ਨੂੰ, ਤੁਹਾਡਾ ਕੋਈ ਹੁਕਮ ਦਿੱਤਾ ਸੀ ਪੰਜਾਬ ਹੋਮਗਾਰਡ ਦੇ ਰਿਟਾਇਰ ਮੁਲਾਜ਼ਮਾਂ ਲਈ ਜਾਰੀ ਹੋਈ ਹੈ। ਇਹਨਾਂ ਨੇ ਫਿਰ ਵਿੱਤ ਮੰਤਰਾਲੇ ਨੂੰ ਹੁਕਮ ਦਿੱਤਾ ਸੀ, ਤੁਹਾਡਾ ਜੋ ਬਣਦਾ ਹੈ ਛੇਵੇਂ ਪੇ ਕਮਿਸ਼ਨ ਦਾ ਰਿਵਾਈਜ਼ਡ ਲੀਵ ਇਨਕੈਸ਼ਮੈਂਟ ਜੋ ਵੀ ਸੀ, ਇਹਦੀ ਅਦਾਇਗੀ ਸੀ ਜਿਹੜੀ, ਇਹਨੂੰ ਪ੍ਰਵਾਨਗੀ ਦਿੱਤੀ ਸੀ। ਸਮਝਦੇ ਤੁਸੀਂ ਮੇਰੇ ਵੀਰ, ਅਠਾਰਾਂ ਦੋ ਦੂਸਰੇ ਮਹੀਨੇ 'ਚ। ਤੇ ਇਹਦੇ ਤੇ ਮੁੱਖ ਸਕੱਤਰ ਤੇ ਜਿਹੜੀ ਦਿੱਤੀ ਹੋਈ ਸੀ ਖਜ਼ਾਨਾ ਦਫ਼ਤਰ ਨੂੰ ਅਗਲੇ ਹੁਕਮਾਂ ਤੱਕ ਰੋਕ ਲਾਈ ਹੈ। ਅਗੇ ਅਗਲੇ ਹੁਕਮਾਂ ਤੱਕ ਇਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਵੀ ਜੋ ਬਕਾਇਆ ਸੀ ਸੋਲਾਂ ਤੋਂ ਲੈ ਕੇ ਇੱਕੀ ਤੱਕ ਜੋ ਭਰ ਰਿਟਾਇਰ ਹੋਏ ਸੀ ਉਸ ਸਮੇਂ ਦੇ ਵਿੱਚ ਜਿਹੜੇ ਵੀਰ, ਇਹ ਰਿਟਾਇਰ ਮੁਲਾਜ਼ਮਾਂ ਦੇ ਲਈ ਉਹ ਹੈ ਤੀਹ ਛੇ ਇੱਕੀ ਦੌਰਾਨ, ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਦੌਰਾਨ ਜਿਹੜੇ ਰਿਟਾਇਰ ਹੋਏ ਸੀ, ਜਿਹੜੀ ਤੁਹਾਨੂੰ ਪ੍ਰਵਾਨਗੀ ਦਿੱਤੀ ਸੀ ਅਠਾਰਾਂ ਦੋ ਪੱਚੀ ਨੂੰ ਸਰਕਾਰ ਵੱਲੋਂ ਵਿੱਤ ਮੰਤਰਾਲੇ ਨੂੰ ਲੀਵ ਇਨਕੈਸ਼ਮੈਂਟ ਦੇ ਬਕਾਏ ਦੀ ਰਾਸ਼ੀ ਜਾਰੀ ਕਰਨ ਸੰਬੰਧੀ, ਇਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਅਗਲੇ ਹੁਕਮਾਂ ਤੱਕ। ਇਹਦੇ ਬਾਰੇ ਜਿਹੜੀ ਮੈਨੂੰ ਇਹ ਪਤਾ ਲੱਗਿਆ ਹੈ ਕਿ ਸਰਕਾਰ ਕੋਲ ਕੋਈ ਫੰਡ ਵਗੈਰਾ ਨਹੀਂ ਹੈਗੇ, ਜਿੱਥੋਂ ਤੱਕ ਮੈਂ ਆਪਣਾ ਤਜਰਬਾ ਇਹ ਹੈ ਕਿ ਤੁਹਾਡੀ ਖਬਰ।
ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਜ਼ਿਕਰ ਨਹੀਂ ਕਿ ਜਿਹੜੇ ਹੋਮਗਾਰਡ ਦੇ ਰਿਟਾਇਰ ਮੁਲਾਜ਼ਮ ਨੇ ਉਹਨਾਂ ਦੀ ਕੋਈ ਮਾਣ ਭੱਤਾ ਰੋਕ ਦਿੱਤਾ ਗਿਆ ਜਾਂ ਕੁਛ ਇੱਦਾਂ ਦਾ ਹੋਇਆ ਹੈ। ਇਹ ਠੋਸ ਜਿਹੀਆਂ ਸੂਚਨਾਵਾਂ ਮੈਂ ਤੁਹਾਨੂੰ ਦੇ ਰਿਹਾ, ਪ੍ਰੋਬਲਮ ਵਿੱਚ ਹੈ ਅਤੇ ਕਾਫੀ ਦੇਖ ਰਹੇ ਹੋ ਤੁਸੀਂ ਮੇਰੇ, ਮੈਂ ਕਾਫੀ ਉਹ ਹੈ। ਅਤੇ ਚਲੋ ਵੀਰ, ਧੰਨਵਾਦ ਹੈ ਤੁਹਾਡਾ, ਕੋਈ ਗੱਲ ਨਹੀਂ, ਤੁਸੀਂ ਮਾਣ ਕਰਦੇ ਹੋ। ਉਸ ਤੋਂ ਬਾਅਦ ਤੁਹਾਨੂੰ ਇੱਕ ਪੱਤਰ ਜਾਰੀ ਹੋਇਆ ਹੈ ਹੁਣ, ਜੋ ਕਿ ਮੇਰੇ ਕੋਲ ਪਹੁੰਚਿਆ ਹੈ ਪੰਜਾਬ ਸਰਕਾਰ ਦੇ ਆਮ ਰਾਜ ਪ੍ਰਬੰਧ ਵੱਲੋਂ। ਇਹਦੇ ਵਿੱਚ ਇਹ ਤੁਹਾਨੂੰ ਪੱਤਰ ਸੋਲਾਂ ਤਰੀਕ ਨੂੰ ਜਾਰੀ ਹੋਇਆ ਹੈ, ਕੱਲ੍ਹ। ਇਹਦੇ ਵਿੱਚ ਉਹਨਾਂ ਲਿਖਿਆ ਹੋਇਆ ਕਿ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ, ਤੁਹਾਨੂੰ ਵੀ ਮਿਲ ਗਿਆ ਹੋਣਾ ਵੀਰਾਂ ਨੂੰ, ਕਿ ਵਿੱਤ ਮੰਤਰੀ ਪੰਜਾਬ ਦੀ ਪ੍ਰਧਾਨਗੀ ਹੇਠ ਕੈਬਨਿਟ ਦੀਆਂ ਵੱਖ-ਵੱਖ ਯੂਨੀਅਨ ਨਾਲ ਮੀਟਿੰਗ ਅਠਾਈ ਅਠਾਈ ਪੰਜ ਇਸੇ ਮਈ ਨੂੰ। ਇਹਦੇ ਵਿੱਚ ਦੋ ਯੂਨੀਅਨ ਨੇ ਸਿਰਫ ਹੈ ਜਿਹੜੀਆਂ ਮੀਟਿੰਗ ਵਿੱਚ ਸ਼ਾਮਲ ਹੋਣਗੀਆਂ। ਮੈਂ ਬੇਨਤੀ ਤੁਹਾਨੂੰ ਬਾਅਦ 'ਚ ਕਰਾਂਗਾ, ਪਹਿਲਾਂ ਸੁਣ ਲਿਓ। ਹੋਮਗਾਰਡ ਵੈਲਫੇਅਰ ਐਸੋਸੀਏਸ਼ਨ ਰਿਟਾਇਰ, ਸਿਰਫ ਰਿਟਾਇਰ ਮੁਲਾਜ਼ਮ ਜਾ ਸਕਦੇ ਨੇ। ਮੈਂ ਬਾਈ ਜੀ ਨੂੰ ਬੇਨਤੀ ਕਰਦਾ, ਇੱਕ ਬਾਈ ਜੀ ਨੇ ਅੱਜ ਮੈਨੂੰ ਪਤਾ ਨਹੀਂ ਕੀ ਨਾਮ, ਉਹਨਾਂ ਨੇ ਬੇਨਤੀ ਕੀਤੀ ਸੀ ਕਿ ਸਾਨੂੰ ਸਮਾਂ ਲੈ ਕੇ ਦੇ ਦਿਓ ਅਤੇ ਅਠਾਈ ਤਰੀਕ ਨੂੰ ਤੁਸੀਂ ਜਾਇਓ। ਅਤੇ ਇੱਕ ਪੰਜਾਬ ਪੁਲਿਸ ਕਰੋਨਾ ਵਾਰੀਅਰਸ ਜਿਹੜੇ ਭਰਤੀ ਕੀਤੇ ਹੋਏ ਨੇ ਵਲੰਟੀਅਰ, ਉਹ ਵੀਰ, ਗ੍ਰਹਿ ਵਿਭਾਗ ਦੇ ਨਾਲ ਤੁਹਾਡੀ ਮੀਟਿੰਗ ਹੈ। ਇੱਕ ਮੇਰੀ ਤੁਹਾਨੂੰ ਬੇਨਤੀ ਹੈ, ਇਸ ਮੀਟਿੰਗ ਨੂੰ ਕੈਂਸਲ ਸਮਝਿਆ ਜਾਏਗਾ ਕਿ ਜੇਕਰ ਤੁਸੀਂ ਤੁਹਾਡੀ ਪਾਰਟੀ ਦਾ ਕੋਈ ਨੁਮਾਇੰਦਾ ਜਾਂ ਤੁਹਾਡਾ ਕੋਈ ਉੱਥੇ ਆਪਣਾ ਪੱਖ ਦੱਸਣ ਲਈ ਪੇਸ਼ ਨਹੀਂ ਹੁੰਦਾ, ਰਿਟਾਇਰ ਮੁਲਾਜ਼ਮ ਅਤੇ ਜਿਹੜੇ ਵਲੰਟੀਅਰ ਭਰਤੀ ਹੋਏ ਵੇ ਨੇ ਕਰੋਨਾ ਵਾਲੇ। ਅਤੇ ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਮੈਂ ਤੁਹਾਡੇ ਕੋਲ ਜਾਵਾਂਗਾ, ਮੈਨੂੰ ਕੋਈ ਬੈਨੀਫਿਟ ਵੀ ਨਹੀਂ ਹੈ, ਇੱਕ ਥੋੜ੍ਹਾ ਜਿਹਾ ਮੋਹ ਜਿਹਾ ਪੈ ਗਿਆ ਤੁਹਾਡੇ ਗੱਲ, ਅਤੇ ਇਸ ਸਥਿਤੀ ਵਿੱਚ ਵੀ ਮੈਂ ਤੁਹਾਡੇ ਗੱਲ ਇੱਕ ਵੀਡੀਓ ਪਾ ਰਿਹਾ ਹਾਂ। ਤੁਸੀਂ ਜਿਹੜਾ ਆਪਣਾ ਪੱਖ ਹੈ ਨਾ, ਉਹ ਮਜ਼ਬੂਤੀ ਦੇ ਨਾਲ ਰੱਖਣਾ ਹੈ, ਸਟਰੋਂਗ ਪੱਖ ਤੁਸੀਂ ਉੱਥੇ ਪੇਸ਼ ਕਰਨਾ ਹੈ। ਆਪਣੀਆਂ ਖਾੜਕੂਵਾਦ ਦੇ ਸਮੇਂ ਦੇ ਦੌਰਾਨ ਦਿੱਤੀਆਂ ਹੋਈਆਂ ਕੁਰਬਾਨੀਆਂ, ਇਹ ਹੈ ਕੀ ਕੀਤਾ, ਕਿਸ ਤਰ੍ਹਾਂ ਤੁਸੀਂ ਹੱਕਦਾਰ ਹੋ। ਇਹ ਤੁਹਾਡੀ ਸਿਰਫ ਮਾਣ ਭੱਤੇ ਵਾਲੀ ਤਰੀਕ ਹੈ ਤੁਹਾਡੀ ਅਠਾਈ। ਕੋਈ ਇਸ ਤਰ੍ਹਾਂ ਦਾ ਮੈਨੂੰ ਕੋਈ ਸੂਚਨਾ ਨਹੀਂ ਮਿਲੀ ਵੀ ਤੁਹਾਡੀ ਫਾਈਲ ਰੱਦ ਹੋ ਚੁੱਕੀ ਹੈ। ਜੇ ਕੋਈ ਵੀਡੀਓ ਪਾਉਣ ਨਾਲ ਕੁਛ ਨਹੀਂ ਹੁੰਦਾ ਕਿਸੇ ਦਾ। ਵੀਡੀਓ ਤਾਂ ਪਹਿਲਾਂ ਵੀ ਪਾਈਆਂ ਜਾਂਦੀਆਂ ਸੀ ਕਚਹਿਰੀ ਦੇ ਵਿੱਚ ਖੜ੍ਹ ਕੇ ਕਿ ਤੁਹਾਡਾ ਮਾਣ ਭੱਤਾ ਲੱਗ ਗਿਆ ਹੈ, ਆਹ ਮੇਰੇ ਕੋਲ ਉਹ ਦਿਖਾਉਂਦੇ ਸੀ ਕੁਝ ਵੀਰ, ਮੈਂ ਨਾਂ ਨਹੀਂ ਲੈਂਦਾ ਕਿਉਂਕਿ ਮੈਂ ਕਿਸੇ ਉਹਦੇ 'ਚ ਨਹੀਂ ਪੈਂਦਾ, ਮੇਰਾ ਕੰਮ ਹੈ ਤੁਹਾਨੂੰ ਸੂਚਨਾ ਦੇਣਾ। ਵੀਡੀਓ ਪਾਈ ਸੀ ਕਿ ਤੁਹਾਡਾ ਮਾਣ ਭੱਤਾ ਲੱਗ ਗਿਆ ਏ ਅਤੇ ਰੋਪੜ ਕਚਹਿਰੀ ਵਿੱਚੋਂ ਵੀਡੀਓ ਪਾਈ ਸੀ, ਉਹਨਾਂ ਨੇ ਇੱਕ ਕਾਗਜ਼ ਦਿਖਾਇਆ ਸੀ। ਉਹ ਕਾਗਜ਼ ਪਤਾ ਕੀ ਸੀ? ਉਹ ਕਾਗਜ਼ ਉਹ ਸੀ ਜਿਹੜੀ ਆਪਾਂ ਨੇ ਜਥੇਬੰਦੀ ਇੱਕ ਸੌ ਸੈਂਤੀ ਰੱਦ ਕਰਾਈ ਹੈ। ਇੱਕ ਸੌ ਸੈਂਤੀ ਨਾਂ ਦੀ ਜਥੇਬੰਦੀ ਦਾ ਹੁਣ ਕੋਈ ਪ੍ਰਧਾਨ, ਕੋਈ ਸੈਕਟਰੀ, ਕੋਈ ਇਹ ਨਹੀਂ ਹੈਗਾ। ਇਹ ਸੰਗਰੂਰ ਜ਼ਿਲ੍ਹੇ ਨੂੰ ਚਿੱਠੀ ਜਾਰੀ ਤਾਂ ਹੋਈ ਹੈ ਕਿਉਂਕਿ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਵੀਰਾਂ ਨੇ ਧਰਨਾ ਲਾਇਆ ਸੀ, ਤੁਹਾਨੂੰ ਦੱਸ ਦਿੰਦਾ ਮੈਂ ਸੰਖੇਪ ਨਾਲ। ਉਹ ਉੱਥੇ ਮੀਟਿੰਗ ਵਿੱਚ ਸ਼ਾਮਲ ਹੋਏ ਸੀ, ਉਹਨਾਂ ਨੂੰ ਦੁਬਾਰਾ ਬੁਲਾਇਆ ਸੀ, ਇਹ ਨਹੀਂ ਪਰਸੋਂ ਪੰਦਰਾਂ ਤਰੀਕ ਨੂੰ, ਅਤੇ ਹੁਣ ਉਹਨਾਂ ਨੂੰ ਅਠਾਈ ਤਰੀਕ ਨੂੰ ਉਹਨਾਂ ਦੀ ਇੱਕ ਸਪੈਸ਼ਲ ਮੀਟਿੰਗ ਰਿਟਾਇਰ ਮੁਲਾਜ਼ਮਾਂ ਦੀ ਅਤੇ ਪੰਜਾਬ ਪੁਲਿਸ ਦੇ ਕਰੋਨਾ ਵੈਰੀਅਰ ਜਿਹੜੇ ਇਹ ਦੋ ਵੀਰ, ਮੇਰੀ ਇੱਕ ਬੇਨਤੀ ਹੈ ਤੁਹਾਨੂੰ, ਦੋਹੇ ਹੱਥ ਬੰਨ੍ਹ ਕੇ ਪੈਰੀਂ ਹੱਥ ਲਵਾ ਲਓ ਵੀਰੋ, ਜੇ ਕੁਛ ਕੱਟਣਾ ਨਾ ਤਾਂ ਆਪਣਾ ਜਿਹੜਾ ਪੱਖ ਹੈ ਠੀਕ ਤਰੀਕੇ ਨਾਲ ਪੇਸ਼ ਕਰਿਓ। ਕੋਈ ਹਾਈਪਰ ਹੋਣ ਦੀ ਲੋੜ ਨਹੀਂ, ਸਾਰੇ ਜਾਇਓ, ਸਾਰੇ ਰਿਟਾਇਰ ਮੁਲਾਜ਼ਮ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੇ ਜਾਇਓ, ਮੈਨੂੰ ਲੈ ਜਿਓ ਨਾਲ। ਕੋਈ ਵੀਰੋ ਹਾਈਪਰ ਹੋਣ ਦੀ ਲੋੜ ਨਹੀਂ, ਕੋਈ ਇਸ ਤਰ੍ਹਾਂ ਦੇ ਬਦਸਲੂਕੀ ਜਾਂ ਇਸ ਤਰ੍ਹਾਂ ਦੇ ਸ਼ਬਦ ਸਰਕਾਰ ਦੇ ਖਿਲਾਫ, ਕਿਉਂਕਿ ਲੈਣਾ ਤਾਂ ਆਪਾਂ ਨੇ ਸਰਕਾਰ ਤੋਂ ਹੈ। ਇਹ ਮੇਰੇ ਤੋਂ ਹੱਥ ਬੰਨ੍ਹਾ ਲਓ ਦੋਹੇ, ਅਤੇ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕਰਿਓ ਕਿ ਸਰਕਾਰ ਦੀਆਂ ਨਜ਼ਰਾਂ ਵਿੱਚ ਆਪਾਂ ਇਹ ਹੋਵੇ ਸਾਨੂੰ ਵੀ ਅਸੀਂ ਲੈਣ ਆਏ ਹਾਂ ਕਿ ਸਾਤੋਂ ਕੀ ਕਹਿੰਦੇ ਨੇ, ਵੀ ਕੀ ਕਰਨ ਆਏ ਨੇ, ਕੀ ਕਿਸ ਤਰ੍ਹਾਂ ਦੇ ਨਾਅਰੇ ਲਾ ਰਹੇ ਨੇ। ਇਸ ਤਰ੍ਹਾਂ ਦਾ ਕੁਝ ਲੜਨਾ, ਲੜਾਈ ਝਗੜਾ ਜਾਂ ਇਸ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਵਾਲੀ, ਕਿਉਂਕਿ ਹੱਕ ਜੇ ਪੈਨਸ਼ਨ ਤੁਹਾਡੀ ਲੱਗਣੀ ਹੈ ਤਾਂ ਦੂਸਰੇ ਦੀ ਵੀ ਲੱਗਣੀ ਹੈ, ਤਾਂ ਸਾਰਿਆਂ ਦੀ ਲੱਗਣੀ ਹੈ। ਜੇ ਇੱਕ ਨੇ ਹੱਕ ਮਿਲ ਗਿਆ ਤਾਂ ਉਹੀ ਹੀਰੋ ਹੈ। ਇਹ ਸੂਚਨਾਵਾਂ ਨੇ। ਸੋਮਵਾਰ ਮੈਂ ਗੱਲਬਾਤ ਕਰਾਂਗਾ ਅਤੇ ਅਠਾਈ ਤਰੀਕ ਨੂੰ ਮੈਂ ਸਵੇਰੇ ਪਹੁੰਚਾਂਗਾ। ਮੇਰੀ ਬੇਨਤੀ ਹੈ, ਅਮਰਜੀਤ ਸਿੰਘ ਜੀ ਨੂੰ ਵੀ ਬੇਨਤੀ ਹੈ, ਜਗਤਾਰ ਸਿੰਘ ਨੂੰ ਵੀ, ਜਾਂ ਹੋਰ ਵੀ ਜਿਹੜੇ ਰਿਟਾਇਰ ਮੁਲਾਜ਼ਮ ਨੇ, ਗਿਲੇ ਸ਼ਿਕਵੇ ਛੱਡ ਦਿਓ ਵੀਰੋ। ਇੱਕ ਦੂਸਰੇ ਦੀਆਂ ਲੱਤਾਂ ਘੜੀਸ ਕੇ ਫਿਰ ਜਿੰਨਾ ਕੁ ਅੱਗੇ ਚੱਲਦੇ ਹੋ ਤੁਸੀਂ, ਉਨਾ ਕੁ ਤੁਸੀਂ ਪਿੱਛੇ ਆ ਜਾਂਦੇ ਹੋ। ਸਮਝ ਗਏ ਮੇਰੀ ਗੱਲ? ਜੇ ਤੁਸੀਂ ਹੁਣ ਅਠਾਈ ਤਰੀਕ ਨੂੰ ਕੋਈ ਹੱਕ ਨਾ ਕਰਿਆ ਜਾਂ ਉੱਥੇ ਇਸ ਤਰ੍ਹਾਂ ਦੀ ਕੋਈ ਹਰਕਤ ਕਰੀ, ਤਾਂ ਜਿੰਨਾ ਕੁ ਤੁਸੀਂ ਅੱਗੇ ਜਾਣਾ ਤੁਸੀਂ ਉਨਾ ਕੁ ਪਿੱਛੇ ਆ ਜਾਣਾ। ਸੋ ਸਟਰੋਂਗ ਸਥਿਤੀ ਦੇ ਨਾਲ ਮੈਂ ਤੁਹਾਨੂੰ ਦੱਸਾਂਗਾ, ਜਿਸ ਤਰ੍ਹਾਂ ਕਮੇਟੀ ਦਾ ਪੇਸ਼ ਕੀਤਾ ਸੀ ਆਪਾਂ ਨੇ ਇੱਕ ਸੌ ਸੈਂਤੀ ਦਾ ਵੀ ਇਹ ਉੱਥੇ ਮਸਲਾ ਹੈ। ਮੈਂ ਬੇਨਤੀ ਕੀਤੀ ਸੀ ਰਜਿਸਟਰਾਰ ਸਾਹਿਬ ਨੂੰ ਵੀ ਇਹ ਮਸਲਾ ਜੀ, ਇਹ ਮਸਲਾ, ਫਿਰ ਉਹਨਾਂ ਨੇ ਦੱਸ ਦਿੱਤਾ ਸੀ ਜੋ ਵੀ ਤੁਹਾਡੇ ਮਸਲੇ ਸਨ ਫੰਡਾਂ ਵਗੈਰਾ ਦੇ ਜੋ ਤੁਸੀਂ ਦਿੰਦੇ ਸੀ ਉੱਥੇ, ਅਤੇ ਉਹਨਾਂ ਨੇ ਫਿਰ ਉਸ ਕਮੇਟੀ 'ਤੇ ਰੋਕ ਲਗਾ ਦਿੱਤੀ ਸੀ। ਹਰ ਚੀਜ਼ ਦਾ ਹੱਲ ਹੁੰਦਾ, ਪਰ ਸਮਝਣ ਦੇ ਨਾਲ ਅਫਸਰ ਨੂੰ ਸਰਕਾਰ ਦੇ ਇਹ ਨਹੀਂ ਵੀ ਨਹੀਂ ਜੀ ਤੁਸੀਂ ਨਾ ਲਾਇਓ ਜੀ, ਵੇ ਨਹੀਂ ਵੇ, ਤਾਂ ਇੱਦਾਂ ਦੀ ਕੋਈ ਗੱਲ ਨਹੀਂ। ਸੀਰੀਅਸ ਹੋ ਕੇ ਗੱਲ ਕਰੋ ਜੇ ਕੁਛ ਕੱਟਣਾ ਹੈ। ਅਤੇ ਬਾਕੀ ਤੁਹਾਡਾ ਧੰਨਵਾਦ ਹੈ, ਮੈਂ ਵੀਡੀਓ ਪਾਈ ਹੈ, ਮੈਂ ਕਿਸੇ ਦੇ ਮਨ ਨੂੰ ਕੋਈ ਠੇਸ ਨਹੀਂ ਪਹੁੰਚਾਉਂਦਾ, ਤੁਹਾਨੂੰ ਸੂਚਨਾ ਇਹ ਦਿੱਤੀ ਹੈ। ਜਿਹੜੀ ਉਹ ਮੀਟਿੰਗ ਸੀ ਪੰਦਰਾਂ ਤਰੀਕ ਨੂੰ ਜਿਹੜਾ ਜਾਰੀ ਹੋਇਆ, ਉਹ ਤੁਹਾਡੇ ਜਿਹੜਾ ਬਣਦਾ ਸੀ ਉਹਦੇ 'ਤੇ ਰੋਕ ਲਾਈ ਹੈ ਇਹਨਾਂ ਨੇ ਸਰਕਾਰ ਨੇ ਅਗਲੇ ਹੁਕਮਾਂ ਤੱਕ। ਉਹ ਹੁਕਮ ਸ਼ਾਇਦ ਅਠਾਈ ਤੱਕ ਹੋ ਸਕਦੇ ਨੇ, ਹੋਰ ਤਰੀਕ ਮਿਲ ਜਾਏਗੀ। ਅਗਲੇ ਹੁਕਮਾਂ ਤੱਕ ਸ਼ਾਇਦ ਸਰਕਾਰ ਕੋਲ ਪੈਸਾ ਨਾ ਹੋਵੇ। ਇਹ ਕੋਈ ਘਬਰਾਉਣੇ ਵਾਲੀ ਕੋਈ ਵੱਡੀ ਗੱਲ ਨਹੀਂ। ਇਹਦੇ ਵਿੱਚ ਕੋਈ ਉਹਨਾਂ ਨੇ ਇਹ ਨਹੀਂ ਕਿਹਾ ਵੀ ਤੁਹਾਡੀ ਪੇ ਕਮਿਸ਼ਨ ਜਾਂ ਤੁਹਾਡਾ ਮਾਣ ਭੱਤਾ ਕੈਂਸਲ ਕੀਤਾ ਜਾਂਦਾ ਹੈ। ਹੋਮਗਾਰਡ ਦੇ ਰਿਟਾਇਰ ਮੁਲਾਜ਼ਮਾਂ ਲਈ ਇਹ ਇੱਕ ਖਬਰ ਹੈ ਕਿ ਤੁਹਾਨੂੰ ਅਠਾਈ ਤਰੀਕ ਦਾ ਮੌਕਾ ਮਿਲਿਆ ਹੈ। ਉੱਥੋਂ ਇਕੱਠੇ ਹੋ ਕੇ ਨਾ ਸਮਝ ਕੇ ਸਾਰੇ ਲੀਡਰ, ਅਮਰਜੀਤ ਜੀ ਬਾਈ ਜੀ ਨੇ, ਕ੍ਰਿਸ਼ਨ ਦੇਵ ਜੀ ਨੇ, ਚਾਹੇ ਗੁਰਦੀਪ ਜੀ ਨੇ, ਚਾਹੇ ਜਗਤਾਰ ਜੀ ਨੇ, ਉੱਥੇ ਵੀਰੋ ਇੱਕ ਹੋ ਕੇ ਨਾ ਗੱਲ ਕਰਿਓ। ਇੱਕ ਮਕਸਦ, ਇੱਕ ਏਮ, ਇੱਕ ਪੈਨਸ਼ਨਾਂ। ਸਾਡੀਆਂ ਭੈਣਾਂ ਬਹੁਤ ਵੀਰ ਉਡੀਕ ਰਹੇ ਨੇ ਬੈਠੇ, ਉਹ ਮੈਨੂੰ ਫੋਨ ਕਰਦੇ ਨੇ। ਮੈਨੂੰ ਅੱਜ ਦੇਖੋ ਕਾਫੀ ਹਾਲਤ ਖਰਾਬ ਹੈ ਮੇਰੀ, ਮੈਨੂੰ ਇਸ ਹਾਲਤ ਵਿੱਚ ਵੀ ਫੋਨ ਕਰਨਾ, ਤੁਹਾਨੂੰ ਵੀਡੀਓ ਪਾਉਣੀ ਪੈ ਗਈ। ਸੋ ਬੇਨਤੀ ਹੈ ਮੇਰੀ, ਮੇਰੇ ਤੋਂ ਹੱਥ ਜੜਾ ਲਓ ਵੀਰੋ, ਕੁਛ ਨਹੀਂ ਲੈਣਾ ਮੈਂ ਤੁਹਾਤੋਂ। ਅਤੇ ਜਦੋਂ ਤੁਹਾਡੀ ਜਿੱਤ ਪ੍ਰਾਪਤ ਹੋਏਗੀ ਤਾਂ ਮੈਨੂੰ ਵੀ ਇੱਕ ਮਾਣ ਹੋਏਗਾ ਕਿ ਪੰਜਾਬ ਦੇ ਵਿੱਚ ਮੈਂ ਤੁਹਾਡਾ ਇੱਕ ਪੱਤਰਕਾਰ ਸੀ, ਮੇਰੀ ਯਾਤਰਾ ਕੋਈ ਸਫਲ ਹੋਈ ਹੈ ਜਾਂ ਮੇਰੀ ਕੋਈ ਕੋਸ਼ਿਸ਼ ਸਫਲ ਹੋਈ ਹੈ। ਇਹ ਬੇਨਤੀਆਂ ਨੇ, ਪ੍ਰਵਾਨ ਕਰਿਓ ਅਤੇ ਹੌਸਲਾ ਨਾ ਹਾਰੋ। ਕੋਈ ਇਸ ਤਰ੍ਹਾਂ ਦੀ ਸੂਚਨਾ ਨਹੀਂ ਹੈਗੀ ਵੀ ਇਹ ਰੱਦ ਹੋ ਗਿਆ, ਉਹ ਰੱਦ ਹੋ ਗਿਆ। This is the wrong.
ਇਨਫੋਰਮੇਸ਼ਨ। ਅਤੇ ਰੋਪੜ ਦੇ ਵਿੱਚ ਵੀ ਜਗਤਾਰ ਸਿੰਘ ਬਾਈ ਨੇ ਇੱਕ ਕੰਪਲੇਂਟ ਇਹਨਾਂ ਵੱਲੋਂ ਦਿੱਤੀ ਗਈ ਹੈ। ਰੋਂਗ ਇਨਫੋਰਮੇਸ਼ਨ ਜੇ ਕੋਈ ਹੁਣ ਦੇਗਾ ਤਾਂ ਉਹਦੇ 'ਤੇ ਕਾਰਵਾਈ ਹੋਏਗੀ। ਇਸ ਤਰ੍ਹਾਂ ਦੀ ਕੋਈ ਸੂਚਨਾ ਦੇਣੀ ਹੈ ਤਾਂ ਵਿਦ ਪ੍ਰੂਫ ਦਿਆ ਕਰੋ। ਸੋ ਬੇਨਤੀ ਹੈ, ਅਠਾਈ ਤਰੀਕ ਪਈ ਹੈ ਤੁਹਾਡੀ, ਅਠਾਈ ਪੰਜ ਨੂੰ ਪੰਜਾਬ ਹੋਮਗਾਰਡ ਦੇ ਮੁਲਾਜ਼ਮ ਜਿਹੜੇ ਰਿਟਾਇਰ ਮੁਲਾਜ਼ਮ ਨੇ ਅਤੇ ਸੰਗਰੂਰ ਵਾਲੀ ਜਥੇਬੰਦੀ ਹੈ ਇਹ, ਅਤੇ ਹੋਰ ਵੀ ਵੀਰ ਜਿਹੜੇ ਜਾਣਾ ਚਾਹੁੰਦੇ ਨੇ ਉਹ ਵੀ ਚਲੇ ਜਾਣ, ਕੋਈ ਗੱਲ ਨਹੀਂ। ਜਦੋਂ ਹੋਮਗਾਰਡ ਦਾ ਮਹਿਕਮਾ ਇੱਕ ਹੈ, ਜਦੋਂ ਮੰਗ ਇੱਕ ਹੈ। ਸੋ ਅਖੀਰ ਵਿੱਚ ਹੋਈਆਂ ਗਲਤੀਆਂ ਦੀ ਖਿਮਾ, ਭਰਾ ਹੈ ਤੁਹਾਡਾ, ਕੁਝ ਨਹੀਂ ਲੈਣਾ ਵੀਰੋ, ਬਸ ਮਾਣ ਹੈ ਇੱਕ ਤੁਹਾਡੇ 'ਤੇ, ਤੁਹਾਨੂੰ ਮੇਰੇ 'ਤੇ ਮਾਣ ਹੈ। ਸ਼ਾਇਦ ਮੇਰੀ ਖਬਰ ਸੁਣ ਕੇ ਤੁਹਾਨੂੰ ਕੁਝ ਸਕੂਨ ਮਿਲ ਜਾਂਦਾ ਹੋਵੇ। ਅਤੇ ਮੈਂ ਕੱਲ੍ਹ ਪਰਸੋਂ ਗਈ ਸੀ ਕਿਸੇ ਲੜਕੀ ਦਾ ਫੈਸਲਾ ਕਰਾਉਣ ਅਤੇ ਕਾਫੀ ਇਨਕਰੂਜ਼ ਵਗੈਰਾ, ਕਾਫੀ ਸੱਟਾਂ ਵਗੈਰਾ ਮੇਰੇ, ਆਹ ਦੇਖੋ ਇੱਥੇ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਕਾਫੀ ਪ੍ਰੋਬਲਮ ਵਿੱਚ, ਫਿਰ ਵੀ ਚਲੋ ਮਾਣ ਹੈ। ਅਤੇ ਗਲਤੀ ਫਲਤੀ ਦੀ ਖਿਮਾ ਵੀਰੋ। ਇੱਕ ਤੁਹਾਡਾ ਉਹ ਰੋਕਿਆ ਉਹਨਾਂ ਨੇ ਟੀ ਏ ਡੀ ਵਗੈਰਾ ਸੀ ਜੋ ਲੀਵਿੰਗ ਇਨਕਰੀਸ਼ਨ ਦਾ, ਅਗਲੇ ਹੁਕਮਾਂ ਤੱਕ, ਨੈਕਸਟ ਆਰਡਰਾਂ ਤੱਕ, ਸਦਾ ਲਈ ਨਹੀਂ। ਅਤੇ ਕੋਈ ਇਸ ਤਰ੍ਹਾਂ ਦੀ ਚਿੱਠੀ ਜਾਂ ਇਸ ਤਰ੍ਹਾਂ ਦੀ ਸੂਚਨਾ ਮੈਨੂੰ ਨਹੀਂ ਪ੍ਰਾਪਤ ਮਿਲੀ ਆਪਣੇ ਸਾਧਨਾਂ ਤੋਂ ਕਿ ਹੋਮਗਾਰਡ ਦੇ ਰਿਟਾਇਰ ਮੁਲਾਜ਼ਮਾਂ ਦੀ ਜਿਹੜੀ ਪੈਨਸ਼ਨ ਹੈ ਰੱਦ ਹੋ ਗਈ ਹੈ। ਇਸ ਤਰ੍ਹਾਂ ਦੀ ਕੋਈ ਸੂਚਨਾ ਨਹੀਂ ਹੈਗੀ, ਕੋਈ ਪੱਤਰ ਨਹੀਂ ਹੈ, ਕੋਈ ਲਿਖਤੀ ਨਹੀਂ ਹੈ। ਅਤੇ ਦੁਬਾਰਾ ਮੀਟਿੰਗ ਹੈ ਹੋਮਗਾਰਡ ਦੇ ਰਿਟਾਇਰ ਮੁਲਾਜ਼ਮਾਂ ਦੀ ਅਠਾਈ ਤਰੀਕ ਨੂੰ। ਜੇਕਰ ਤੁਸੀਂ ਆਪਣਾ ਪੱਖ ਠੀਕ ਤਰੀਕੇ ਨਾਲ ਪੇਸ਼ ਨਾ ਕਰ ਸਕੇ, ਜੇਕਰ ਤੁਸੀਂ ਉੱਥੇ ਜਾ ਕੇ ਉਹੀ ਹਰਕਤਾਂ ਕੀਤੀਆਂ, ਤਾਂ ਫਿਰ ਇਹ ਮੌਕੇ, ਕਿਉਂਕਿ ਪਹਿਲਾਂ ਤੁਹਾਨੂੰ ਮੌਕਾ ਮਿਲਿਆ ਸੀ ਰੋਪੜ ਦੇ ਵਿੱਚ ਜਦੋਂ ਧਰਨਾ ਲੱਗਿਆ ਹੋਇਆ ਸੀ, ਹੁਣ ਤੱਕ ਤਾਂ ਤੁਹਾਨੂੰ ਕਾਫੀ ਪੈਨਸ਼ਨਾਂ ਮਿਲ ਜਾਣੀਆਂ ਸੀ। ਜਿਹੜੀਆਂ ਤੁਸੀਂ ਉੱਥੇ ਕੀਤੀਆਂ ਨੇ ਗਲਤੀਆਂ, ਬੇਨਤੀ ਹੈ ਨਾ ਕਰਿਓ। ਭਰਾ ਬਣ ਕੇ ਮੇਰੀ ਬੇਨਤੀ ਸੁਣ ਲਓ, ਚਾਹੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ, ਮੈਂ ਸਾਰੇ ਮਹਿਕਮੇ ਨੂੰ ਇੱਕ ਮਸ਼ਵਰਾ ਦੇ ਰਿਹਾ, ਠੀਕ ਢੰਗ ਦੇ ਨਾਲ ਆਪਣਾ ਅਫਸਰਾਂ ਦੇ ਸਾਹਮਣੇ ਪੱਖ ਪੇਸ਼ ਕਰੋ, ਜ਼ਰੂਰ ਸੁਣਵਾਈ ਹੋਏਗੀ। ਅਖੀਰ ਦੇ ਵਿੱਚ ਸਾਰੇ ਹੋਮਗਾਰਡ ਦੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਗੁਰੂ ਫਤਿਹ।